ਕੀ ਸੰਦੀਪ ਸਿੰਘ ਸਨੀ ਦੇ ਕਰਕੇ ਉਹਦੇ ਭਰਾ ਨੂੰ ਵੋਟ ਬੈਂਕ ਦੇ ਵਿੱਚ ਮਿਲੇਗਾ ਮੁਨਾਫਾ?
ਵਾਅਦੇ ਨਾਲ ਕਹਿਣਾ ਵੀ ਉਹ ਜਿੱਤੂਗਾ ਜੀ, ਪੱਚੀ ਹਜ਼ਾਰ ਵੋਟ ਤੇ ਜਿੱਤੂਗਾ।
ਦਾਅਵਾ ਕਰਕੇ ਵੇਖ ਸਕਦੇ ਕਿ ਸ਼ਰਤ ਲਾ ਕੇ ਵੇਖ ਸਕਦੇ ਆ?
ਸ਼ਰਤ ਲਾ ਕੇ ਦੇਖ ਲੈਣ।
ਇੱਕ ਸੁਧੀਰ ਸੂਰੀ ਦਾ ਜਿਹਦਾ ਕਤਲ ਹੁੰਦਾ, ਉਸ ਚੱਕਰ 'ਚ ਹੁਣ ਲੋਕ ਇਹ ਚਰਚਾ ਕਰ ਰਹੇ ਨੇ ਜੀ ਉਹਦੇ ਨਾਲ ਹਿੰਦੂ ਵੋਟ ਟੁੱਟ ਜੂਗੀ, ਬਹੁਤ ਵੱਡਾ ਜਿਹੜਾ ਇਫੈਕਟ ਆ ਜਿਹੜਾ ਉਹ ਉਸ ਵੋਟ ਤੇ ਪੈ ਗਿਆ।
ਨਹੀਂ ਫਿਰ ਜੇ ਹਾਂ ਹੈ ਤਾਂ ਫਿਰ ਸੂਰੀ ਦੇ ਮੁੰਡੇ ਨੂੰ ਖੜਾ ਕਰ ਦੇਣਾ ਉੱਥੇ, ਦੇਖ ਲੈਣਾ ਹੱਥ, ਸੂਰੀ ਦੇ ਮੁੰਡੇ ਦੇ ਕਾਗਜ਼ ਭਰ ਦੇਣ, ਪਤਾ ਲੱਗ ਜੂਗਾ ਨਾ। ਪੱਚੀ ਪਿੰਡ ਤਾਂ ਤਰਨ ਤਾਰਨ ਦੇ ਅੱਜ ਇੱਕ ਪਾਸੇ ਹੋ ਗਏ। ਉਹ ਕਹਿੰਦੇ ਸਾਡੇ ਪਿੰਡਾਂ 'ਚ ਭਾਊ ਕੋਈ ਹੋਰ ਆ ਕੇ ਵੜੇ ਨਾ, ਸਾਡੇ ਪਿੰਡਾਂ 'ਚ ਆਉਣਾ ਤਾਂ ਇਕੱਲੇ ਮਨਦੀਪ ਸਿੰਘ ਨੇ ਆਉਣਾ।
ਇੰਨਾ ਸਤਿਕਾਰ ਮਿਲ ਰਿਹਾ।
ਨਹੀਂ, ਇਹਨਾਂ ਨੇ ਤਾਂ ਦੁਕਾਨਾਂ ਬਣਾ ਛੱਡੀਆਂ ਸੀ। ਮਰਦੇ ਆ ਪੰਜਾਬ ਦੇ ਪੁੱਤ, ਮਰਦੇ ਰਹਿਣ, ਉੱਜੜਦਾ ਪੰਜਾਬ ਉੱਜੜਦਾ ਰਹੇ। ਮੈਂ ਜੀ ਅਕਾਲੀ ਦਲ ਯੂਨਾਈਟਿਡ ਆ, ਮੈਂ ਅਕਾਲੀ ਦਲ ਮਾਨ ਆ, ਮੈਂ ਫਲਾਨਾ, ਮੈਂ ਅਮਕਾ। ਇਹਨੇ ਸਾਡਾ ਬੇੜਾ ਬਹਾ ਕੇ ਧਰਤਾ ਸੀ, ਰੁਲਦੇ ਫਿਰਦੇ ਆ। ਉਹ ਕੇਵਲ ਪੰਜਾਬ ਦਾ ਪੁੱਤ ਖੜਾ ਕੀਤਾ ਤੇ ਪੰਜਾਬ ਲਈ ਕੀਤਾ ਤੇ ਪੰਜਾਬੀ ਕੀਤਾ। ਉਹ ਮਾਝਾ ਹੈ, ਉਹ ਰੁੜਿਆ ਹੋਇਆ ਹੈ, ਉਹ ਦਰਿਆ 'ਚ ਡੁੱਬਿਆ ਹੋਇਆ, ਉਹ ਉਜੜਿਆ ਹੋਇਆ ਹੈ। ਸਭ ਤੋਂ ਪਹਿਲਾਂ ਜਿਹੜੇ ਪਹੁੰਚੇ ਸੀ, ਉਹ ਪਹੁੰਚੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ, ਉਹਨਾਂ ਦੀ ਸਾਰ ਲੈਣ ਵਾਸਤੇ। ਮਾਝਾ ਹੁਣ ਰੰਗ ਦਿਖਾਊਗਾ। ਮਨਪ੍ਰੀਤ ਦਾ ਬੰਦਾ, ਮੈਂ ਹਰਸਿਮਰਤ ਨੂੰ ਵੋਟ ਪਾਈ। ਆਹ ਲੁੱਚਪਣਾ ਨਾ ਕਰਿਓ ਹੁਣ ਤੁਸੀਂ ਪੰਜਾਬ ਨਾਲ।
ਤੁਹਾਨੂੰ ਐਂ ਲੱਗਦਾ ਕਿ ਅਕਾਲੀ, ਕਾਂਗਰਸ, ਝਾੜੂ ਵਾਲੇ ਜਾਂ ਬੀਜੇਪੀ ਵਾਲੇ ਇੱਕ ਥਾਂ ਤੇ ਰਲ ਕੇ ਖੇਡਣਗੇ ਹੁਣ, ਜਿਵੇਂ ਪੰਥ ਇਕੱਠਾ ਹੋ ਗਿਆ?
ਜੇ ਤੁਹਾਨੂੰ ਆ ਕੇ ਵੋਟਰੋ ਕਹਿਣ, ਭੇਡਾਂ ਨਾ ਬਣਿਓ, ਬੰਦੇ ਬਣਿਓ, ਬੰਦੇ, ਅਣਖ ਵਾਲੇ ਸ਼ੇਰ। ਮੰਨ ਲਓ ਝਾੜੂ ਵਾਲੇ ਆ ਕੇ ਕਹਿਣ ਜਾਂ ਕਾਂਗਰਸੀ ਕਹਿਣ ਵੀ ਝਾੜੂ ਵਾਲੇ ਸਰਕਾਰ ਹੈ ਤੇ ਆਪਾਂ ਝਾੜੂ ਨੂੰ ਤੁਸੀਂ ਵੋਟਾਂ ਪਾ ਦਿਓ ਆਪਣੇ, ਉਧਰੋਂ ਬੀਜੇਪੀ ਵਾਲੇ ਤੋਂ ਤੁਸੀਂ ਵੋਟਾਂ ਉਧਰੋਂ ਝਾੜੂ ਵਾਲਿਆਂ ਨੂੰ ਪਾ ਦਿਓ, ਆਪਾਂ ਉਹ ਜਿਤਾਉਣਾ, ਕੰਮ ਲੈ ਲਾਂਗੇ।
ਕੰਮ ਲੈ ਲਾਂਗੇ, ਤੇ ਇਹ ਰਲ ਕੇ ਫਿਰ ਕੀ ਨੁਕਸਾਨ ਕਰ ਸਕਦੇ ਆ? ਜਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਸਰਕਾਰ ਜਿਹਦੀ ਹੁੰਦੀ ਆ ਉਹਦੇ ਨਾਲ ਸਾਰੀ ਉਹਦੇ ਨਾਲ ਸਾਰਾ ਕੁਝ ਹੁੰਦਾ, ਅਫਸਰਸ਼ਾਹੀ ਨਾਲ ਹੁੰਦੀ ਆ ਤੇ ਇਹਦੇ ਕਰਕੇ ਉਹ ਜਿੱਤ ਜਾਂਦੇ ਹੁੰਦੇ ਆ। ਕਈ ਸੀਟਾਂ ਇਦਾਂ ਦੀਆਂ ਹੋਈਆਂ, ਹੁਣ ਤੱਕ ਇਹਨਾਂ ਛੱਡੀਆਂ ਹੀ ਨਹੀਂ ਆਮ ਆਦਮੀ ਪਾਰਟੀ ਨੇ। ਤਰਨਤਾਰਨ ਦੀ ਜਿਮਨੀ ਚੋਣ ਬੜੀ ਚਰਚਾ ਦਾ ਵਿਸ਼ਾ ਬਣ ਗਈ। ਚਰਚਾ ਦਾ ਵਿਸ਼ਾ ਤਾਂ ਬਣ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ ਤੇ ਉਹ ਉਸੇ ਦੇ ਅਧੀਨ ਹਲਕਾ ਆਉਂਦਾ। ਦੂਜੀ ਗੱਲ, ਚਰਚਾ ਦਾ ਵਿਸ਼ਾ ਤਾਂ ਬਣ ਗਈ ਕਿ ਮਾਝੇ ਦੇ ਵਿੱਚ ਇਹ ਸੀਟ ਪੈਂਦੀ ਹੈ। ਤੀਜੀ ਗੱਲ ਇਹਦੇ 'ਚ ਇਹ ਹੈ ਕਿ ਭਾਈ ਸੰਦੀਪ ਸਿੰਘ ਸਨੀ ਜਿਹੜਾ ਬੜਾ ਮਸ਼ਹੂਰ ਹੋਇਆ, ਪਿਛਲੇ ਦਿਨੀ ਦੋ ਕਾਂਡਾਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ, ਤੇ ਉਸ ਤੋਂ ਬਾਅਦ ਉਹਨਾਂ ਦੇ ਭਾਈ, ਉਹਨਾਂ ਦੇ ਪਰਿਵਾਰ ਤੇ ਇਹ ਸਮਝੌਤਾ ਹੁੰਦਾ ਕਿ ਇਲੈਕਸ਼ਨ ਹੀ ਉਹ ਲੜਨਗੇ। ਉਸ ਤੋਂ ਬਾਅਦ ਪੰਥ ਇਕੱਠਾ ਹੋ ਗਿਆ। ਦੂਜੇ ਪਾਸੇ ਆਪੋ ਆਪਣੀਆਂ ਧਿਰਾਂ ਨੇ ਤਾਂ ਜ਼ੋਰ ਲਾਉਣਾ ਸੀ, ਪਰ ਇੱਥੇ ਜਿਹੜੇ ਪੰਥ ਵਾਲੇ ਵੱਖ-ਵੱਖ ਧਿਰਾਂ ਦੇ ਵਿੱਚ ਵਿਚਰਦੇ ਸੀ, ਉਹਨਾਂ ਨੇ ਇੱਕ ਸਾਂਝਾ ਉਮੀਦਵਾਰ ਲਾ ਦਿੱਤਾ। ਜਦੋਂ ਸਾਂਝਾ ਉਮੀਦਵਾਰ ਲਾਉਂਦੇ ਤੇ ਚਰਚਾ ਵੱਡੀ ਹੋ ਗਈ। ਚਰਚਾ ਵੱਡੀ ਹੋਣ ਤੋਂ ਬਾਅਦ ਜਿਹੜੀ ਆਮ ਚਰਚਾ ਹੁਣ ਚੱਲ ਰਹੀ ਹੈ ਕਿ ਪਿੰਡਾਂ ਦੇ ਲੋਕ ਕੀ ਚਾਹੁੰਦੇ ਨੇ, ਕੀ ਹੋਵੇਗਾ, ਸਨੀ ਦਾ ਭਰਾ ਜਿੱਤੂਗਾ, ਹਾਰੂਗਾ, ਕਿਹੜਾ ਲੀਡ ਕਰੂਗਾ, ਕਿੰਦੇ ਕਿੰਦੇ ਆਪਸ ਦੇ ਵਿੱਚ ਸਮਝੌਤੇ ਹੋਣਗੇ, ਇਹਨਾਂ ਸਾਰੀਆਂ ਗੱਲਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਬਾਬਾ ਕੁਲਦੀਪ ਸਿੰਘ ਸਖਤ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਭਾਈ ਸੰਦੀਪ ਸਿੰਘ ਸਨੀ ਸੂਰੀ ਕਾਂਡ ਤੇ ਸੂਬੇ ਕਾਂਡ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਤੋ ਉਹਨਾਂ ਦੇ ਕੇਸ ਨੇ। ਹੁਣ ਇਹ ਉਹਨਾਂ ਦੇ ਭਾਈ ਨੂੰ ਜਿਹੜਾ ਸੀਗਾ, ਉਹ ਚਾਹੁੰਦੇ ਸੀਗੇ ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾਇਆ ਕਿ ਉਹਨੂੰ ਵੀ ਐਮਪੀ ਬਣਾ ਦਈਏ, ਪਰ ਚਲੋ ਕੇਸਾਂ ਦਾ ਕੋਈ ਸਿਸਟਮ ਹੋਊਗਾ, ਉਹ ਸਜ਼ਾ ਭੁਗਤ ਰਹੇ ਜਾਂ ਜਿਵੇਂ ਵੀ ਆ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਤੇ ਫੈਸਲਾ ਆਉਂਦਾ, ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਐਲਾਨ ਦਿੱਤਾ, ਚਾਹੇ ਪਹਿਲਾਂ ਬੀਬੀ ਖਾਲੜਾ ਜੀ ਦਾ ਨਾਮ ਜਾਂ ਹੋਰ ਕਈ ਸ਼ਖਸੀਅਤਾਂ ਦਾ ਬਹੁਤ ਸ਼ਹੀਦ ਹੋਏ ਪਰਿਵਾਰਾਂ ਦੇ ਨਾਮ ਆਏ, ਪਰ ਹੁਣ ਉਹਨਾਂ ਦਾ ਜਿਹੜਾ ਨਾਮ ਪੰਥਕ ਤੌਰ ਤੇ ਐਲਾਨ ਦਿੱਤਾ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ?
ਨਹੀਂ, ਇਹ ਬਹੁਤ ਸੋਹਣਾ ਕੀਤਾ, ਕਿਉਂਕਿ ਇਹ ਜੇ ਤੁਸੀਂ ਆਪਣੇ ਧਰਮ ਨੂੰ ਹੀ ਵਿੱਚ ਨਾ ਲਓ ਇਹਦੇ, ਕਿਉਂਕਿ ਇਹ ਤਾਂ ਪੰਜਾਬੀਆਂ ਨੇ ਖੜਾ ਕੀਤਾ।
ਹਾਂ,
ਅੱਜ ਤਪਾਇਆ ਹੋਇਆ ਪੰਜਾਬ ਸੀ ਤੇ ਪੰਜਾਬ ਨੂੰ ਇਨਸਾਫ ਉਹਨਾਂ ਲੋਕਾਂ ਤੋਂ ਮਿਲੂ ਜਿਹੜੇ ਪਹਿਲਾਂ ਤਪੇ ਹੋਏ, ਉਜੜੇ ਹੋਏ ਨੇ।
ਹੂੰ ਹੂੰ
ਠੀਕ ਹੈ, ਤੇ ਉਜੜਿਆ ਹੋਇਆਂ ਨੇ ਉਹ ਖੜਾ ਕੀਤਾ, ਜਿਸ ਤੋਂ ਆਸ ਹੈ, ਬਹੁਤ ਵੱਡੀ ਉਮੀਦ ਹੈ। ਉਹ ਪੰਜਾਬ ਲਈ ਬਹੁਤ ਕੁਝ ਕੀਤਾ। ਦੂਜੀ ਗੱਲ, ਤੁਹਾਡੀ ਗੱਲ 'ਚ ਗੱਲ ਹੈ ਵੀ ਜਿਵੇਂ ਹੁਣ ਬਾਦਲ ਖੜਾ ਹੋਇਆ ਸੀਗਾ ਜਾਂ ਭਗਵੰਤ ਮਾਨ ਜਾਂ ਉਦੋਂ ਪਹਿਲਾਂ ਕੈਪਟਨ, ਇਹਨਾਂ ਨੇ ਸਟੇਜਾਂ ਚੜ੍ਹ ਕੇ ਝੂਠ ਮਾਰਿਆ ਸੀ। ਅਸੀਂ ਜੀ ਪਹਿਲਾਂ ਬਾਦਲ ਨੇ ਮਾਰਿਆ, ਪਿਛਲੀਆਂ ਇਲੈਕਸ਼ਨ ਜਿਹੜੇ ਨੜਿਨਵੇਂ ਤੋਂ ਪਹਿਲਾਂ ਵੋਟਾਂ ਹੋਈਆਂ ਸੀ, ਸਾਡੀ ਸਰਕਾਰ ਜਦੋਂ ਆ ਗਈ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਅਸੀਂ ਉਹਦਾ ਨਾਂ ਕੀ, ਜਿਹੜੇ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰ ਨੂੰ। ਪਰ ਹੋਇਆ ਉਲਟ ਇੱਕ ਹੋਇਆ। ਅੱਛਾ, ਉਹ ਪਹਿਲਾਂ ਕੁਛ ਨਹੀਂ ਸਾਨੂੰ ਦਿੱਤਾ ਤੇ ਬਾਅਦ ਚ ਤਾਂ ਫਿਰ ਉਹਨਾਂ ਨੇ ਦੇਣਾ ਵੀ ਕੀ ਸੀਗਾ। ਇਹੀ ਗੱਲ ਕੈਪਟਨ ਨੇ ਕਹੀ ਸੀ, ਕੈਪਟਨ ਨੇ ਗੁਟਕੇ ਦੀ ਸਹੁੰ ਖਾਧੀ ਸੀ, ਬਾਅਦ 'ਚ ਸਾਨੂੰ ਕੁਛ ਨਹੀਂ ਮਿਲਿਆਗਾ। ਤੀਸਰਾ ਹੋ ਗਿਆ ਸੀਗਾ ਆਮ ਆਦਮੀ ਪਾਰਟੀ ਜਦੋਂ ਆਈ ਹੈ, ਆਹ ਕਰਾਂਗੇ, ਉਹ ਕਰਾਂਗੇ, ਆਹ ਸਹੂਲਤਾਂ ਦੇ, ਕੱਖ ਨਹੀਂ ਸਾਨੂੰ ਦਿੱਤਾਗਾ। ਪਰ ਇਹਨਾਂ ਨੇ ਪਹਿਲਾਂ ਕਰਕੇ ਫੇਰ ਮੰਗੀ ਹੈ। ਇਹਨਾਂ
ਇਹ ਤੁਹਾਡਾ ਕਹਿਣ ਦਾ ਮਤਲਬ ਇਹਨਾਂ ਨੇ ਪਹਿਲਾਂ ਕੁਝ ਕਰਕੇ ਵਿਖਾਇਆ ਤੇ ਉਦੋਂ ਬਾਅਦ ਚ ਵੋਟ ਮੰਗੇ।
ਪਹਿਲਾਂ ਕੀਤਾ, ਪਹਿਲਾਂ ਕੀਤਾ, ਸ਼ੀਸ਼ਾ ਸਾਹਮਣੇ ਪਹਿਲਾਂ ਕਰਕੇ ਕੁਛ ਕੀਤਾ।
ਕੀ ਕੀਤਾ ਇਹਨਾਂ?
ਪਹਿਲਾਂ ਤਾਂ ਜਿਹੜਾ ਉਹ ਸੂਰੀ ਸਾਡੇ ਪੰਜਾਬ ਦੀ ਅਖੰਡਤਾ ਨੂੰ ਭੰਗ ਕਰਦਾ ਸੀ, ਪੰਜਾਬ ਦਾ ਨੁਕਸਾਨ ਕਰ ਰਿਹਾ ਸੀਗਾ, ਸਾਡੇ ਆਪਸ ਵਿੱਚ ਦੀ ਧਾਰਮਿਕ ਤੌਰ ਤੇ ਸਾਨੂੰ ਲੜਾ ਰਿਹਾ ਸੀ ਭਰਾਵਾਂ ਨੂੰ, ਹਿੰਦੂ ਸਿੱਖ ਦਾ ਮਸਲਾ ਖੜਾ ਕਰ ਰਿਹਾ ਸੀ, ਮੁਸਲਮਾਨ ਹਿੰਦੂ ਦਾ ਖੜਾ ਕਰ ਰਿਹਾ ਸੀਗਾ, ਉਹਨੂੰ ਸੋਧਾ ਲਾਇਆ।
ਹੂੰ
ਵੱਡੀ ਗੱਲ ਇਹ ਹੈ ਕਿਉਂਕਿ ਇਹ ਜੇ ਲੋਕ ਸਾਨੂੰ ਭਰਾਵਾਂ ਨੂੰ ਪਾੜਦੇ ਨੇ, ਹਿੰਦੂ ਸਿੱਖ ਮੁਸਲਮਾਨ ਸਾਰੇ ਅਸੀਂ ਪੰਜਾਬੀ ਹਾਂ, ਭਰਾ ਹਾਂ, ਸਾਡਾ ਇੱਕ ਸਾਂਝ ਆਪਸ ਵਿੱਚ ਦੀ ਵਰਤ ਵਰਤਾ ਹੈਗਾ। ਉਹ ਉਹ ਠੋਕਿਆ। ਉਦੋਂ ਬਾਅਦ ਫਿਰ ਜਿਹਨੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਮਾਸੂਮ ਬੱਚੇ ਮਾਰੇ, ਜਵਾਨ ਮਾਰੇ, ਬੁੱਢੇ ਮਾਰੇ, ਕਤਲੇਆਮ ਕੀਤਾ, ਘੱਟੋ ਘੱਟ ਵੀ ਮੇਰੇ ਖਿਆਲ 'ਚ ਵੀ ਉਹਨੇ ਹਜ਼ਾਰ ਬੰਦੇ ਦੇ ਕਰੀਬ ਉਹਨੇ ਮਾਰਿਆ ਹੋਣਾ ਸੂਬੇ ਨੇ, ਉਹਨੂੰ ਸੋਧਾ ਲਾਇਆ। ਪਹਿਲਾਂ ਕਰਕੇ ਤੇ ਫੇਰ ਉਹ ਤੁਰੇ ਨੇ।
ਹੂੰ
ਹਾਲਾਂਕਿ ਉਹਨਾਂ ਦਾ ਰਾਜਨੀਤੀ ਚ ਆਉਣ ਦਾ ਕੋਈ ਮਤਲਬ ਨਹੀਂ ਸੀਗਾ, ਇਹ ਤਾਂ ਪੰਜਾਬੀਅਤ ਨੇ ਖੜਾ ਕੀਤਾ ਵੀ ਇਹਨੇ ਕੁਛ ਲਈ ਯਾਰ ਆਪਣੇ ਲਈ ਕੀਤਾ, ਆਪਾਂ ਹੋਰ ਨਹੀਂ ਤਾਂ ਕੁਛ ਇੰਨਾ ਕੁ ਤਾਂ ਕਰ ਦਿਓ ਨਾ।
ਹੂੰ
ਕੁਰਬਾਨੀ ਦਾ ਮੁੱਲ ਤਾਂ ਖੈਰ ਨਹੀਂ ਦੇ ਸਕਦਾ ਪੰਜਾਬ, ਪਰ ਇੰਨਾ ਕੁ ਕੁਛ ਆਪਾਂ ਸੇਵਾ ਕਰ ਦਿਓ ਵੀ ਇਹਨਾਂ ਨੂੰ ਇਲੈਕਸ਼ਨ ਖੜਾ ਕਰ ਦਿਓ, ਕਿਉਂਕਿ ਇਹ ਨਿਧੜਕ ਨੇ ਕੁਛ ਬੋਲਣਗੇ ਜਾ ਕੇ ਸਭਾ ਦੇ ਵਿੱਚ।
ਇਸ ਕਰਕੇ ਇਹਨਾਂ ਨੇ ਜਿਹੜਾ ਪੰਜਾਬ ਇਸ ਪਾਸੇ ਤੁਲ ਗਿਆ ਹੈਗਾ ਤੇ ਇਹ ਬਹੁਤ ਸੋਹਣਾ ਕੀਤਾ। ਅਗਲੀ ਗੱਲ ਕਿ ਮੁਬਾਰਕ ਹੈ ਉਹਨਾਂ ਲੋਕਾਂ ਨੂੰ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਈਸਾਈ ਹੈ,
ਅੱਛਾ ਜੀ, ਮੁਬਾਰਕ ਉਹਨਾਂ ਲੋਕਾਂ ਨੂੰ।
ਹਾਂਜੀ, ਚਾਹੇ ਸਿੱਖ ਹੈ, ਵੀ ਜਿਨ੍ਹਾਂ ਨੇ ਇੱਕ ਏਕਤਾ ਕੀਤੀ ਹੈ ਪਾਰਟੀਆਂ ਨੇ, ਜਿਨ੍ਹਾਂ ਪਾਰਟੀਆਂ ਨੇ ਏਕਤਾ ਕਰਕੇ ਤੇ ਇੱਕ ਜਿਹੜਾ ਸਪਸ਼ਟ ਜਿਹੜਾ ਸਾਹਮਣੇ ਬੰਦਾ ਏਕਤਾ ਨਾਲ ਇੱਕ ਲਿਆ ਕੇ ਖੜਾ ਕਰਤਾ ਆਜ਼ਾਦ।
ਹੂੰ ਹੂੰ
ਇਹ 'ਚ ਕੋਈ ਪੱਖਪਾਤ ਨਹੀਂਗਾ ਵੀ ਇਹ ਜੀ ਮਾਨ ਦਲ ਦਾ ਬੰਦਾ ਹੈ ਜੀ, ਅਕਾਲੀ ਦਲ ਵਾਰਸ ਪੰਜਾਬ ਦਾ ਬੰਦਾ ਹੈ ਜੀ, ਉਹਦਾ ਨਾਂ ਕੀ ਝਾੜੂ ਵਾਲਿਆਂ ਦਾ ਬੰਦਾ ਜਾਂ ਫਲਾਨਿਆਂ ਦਾ ਬੰਦਾ, ਨਹੀਂ। ਉਹ ਕੇਵਲ ਪੰਜਾਬ ਦਾ ਪੁੱਤ ਖੜਾ ਕੀਤਾ ਤੇ ਪੰਜਾਬ ਲਈ ਕੀਤਾ ਤੇ ਪੰਜਾਬੀ ਕੀਤਾ। ਆ ਮੁਬਾਰਕ ਹੈ ਮੇਰਾ ਉਹਨਾਂ ਨੂੰ ਲੋਕਾਂ ਨੂੰ ਜਿਹੜੇ ਕਿ ਸਾਡਾ ਲਾਣਾ ਇਕੱਠਾ ਹੋ ਗਿਆ। ਨਹੀਂ, ਇਹਨਾਂ ਨੇ ਤਾਂ ਦੁਕਾਨਾਂ ਬਣਾ ਛੱਡੀਆਂ ਸੀ, ਮਰਦੇ ਆ ਪੰਜਾਬ ਦੇ ਪੁੱਤ ਮਰਦੇ ਰਹਿਣ, ਉੱਜੜਦਾ ਪੰਜਾਬ ਉੱਜੜਦਾ ਰਹੇ। ਮੈਂ ਜੀ ਅਕਾਲੀ ਦਲ ਯੂਨਾਈਟਿਡ ਆ, ਮੈਂ ਅਕਾਲੀ ਦਲ ਮਾਨ ਆ, ਮੈਂ ਫਲਾਨਾ, ਮੈਂ ਅਮਕਨ, ਇਹਨੇ ਸਾਡਾ ਬੇੜਾ ਬਹਾ ਕੇ ਧਰਤਾ ਸੀ, ਰੁਲਦੇ ਫਿਰਦੇ ਆ।
ਇਹ ਠੀਕ ਕੀਤਾ ਫਿਰ?
ਇਹ ਬਹੁਤ ਵਧੀਆ ਕੀਤਾ, ਮੈਂ ਸਿਰ ਝੁਕਾਉਣਾ ਇਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਆਹ ਬਹੁਤ ਸੋਹਣਾ ਫੈਸਲਾ ਲਿਆ। ਨਹੀਂ ਤਾਂ ਬੀਬੀ ਸਤਵੰਤ ਕੌਰ ਦਾ ਨਾਮ ਵੀ ਆ ਰਿਹਾ ਸੀ, ਬੀਬੀ ਖਾਲੜਾ ਦਾ ਵੀ ਆ ਰਿਹਾ ਸੀ, ਫਿਰ ਸ਼ਹੀਦ ਭਾਈ ਬੇਅੰਤ ਸਿੰਘ ਦੀ ਜਿਹੜੀ ਬੱਚੀ ਆ ਉਹਦਾ ਵੀ ਨਾਮ ਆ ਰਿਹਾ ਸੀਗਾ, ਪਰ ਉਹਨਾਂ ਨੇ ਵੀ ਸਾਰਿਆਂ ਨੇ ਕਹਿਤਾ ਵੀ ਅਸੀਂ ਤਾਂ ਇਹਨੂੰ ਖੜਾ ਕੀਤਾ ਭਾਈ ਮਨਦੀਪ ਸਿੰਘ ਨੂੰ।
ਹੂੰ
ਬਹੁਤ ਸੋਹਣਾ ਕੀਤਾ ਇਹ, ਮੈਂ ਇਸ ਤੇ ਬਹੁਤ ਖੁਸ਼ ਹਾਂ।
ਹੂੰ ਕੀ ਹੋਊਗਾ ਹੁਣ ਆਉਣ ਵਾਲੇ ਸਮੇਂ 'ਚ?
ਹਾਂਜੀ, ਆਉਣ ਵਾਲੇ ਸਮੇਂ 'ਚ ਉਹਦੀ ਜਿੱਤ ਹੈ ਜੀ, ਸ਼ੋਰ ਜਿੱਤ ਹੈ, ਕਿਉਂਕਿ ਪੱਚੀ ਪਿੰਡ ਤਾਂ ਤਰਨਤਾਰਨ ਦੇ ਅੱਜ ਇੱਕ ਪਾਸੇ ਹੋ ਗਏ ਆ।
ਹੂੰ
ਉਹ ਕਹਿੰਦੇ ਸਾਡੇ ਪਿੰਡਾਂ 'ਚ ਭਾਊ ਕੋਈ ਹੋਰ ਆ ਕੇ ਵੜੇ ਨਾ, ਨਾ ਤਾਂ ਕੋਈ ਜਿਹੜਾ ਦਲਾਲੀ ਦਲ ਬਦਾਲੀ ਦਲ ਕੋਈ ਜਾਂ ਕੋਈ ਹੋਰ ਝਾੜੂ ਜਾਂ ਕੋਈ ਨਾ ਵੜੇ, ਸਾਡੇ ਪਿੰਡਾਂ 'ਚ ਆਉਣਾ ਤਾਂ ਇਕੱਲੇ ਮਨਦੀਪ ਸਿੰਘ ਨੇ ਆਉਣਾ ਵਾ।
ਇੰਨਾ ਸਤਿਕਾਰ ਮਿਲ ਰਿਹਾ?
ਮਿਲ ਗਿਆ ਜੀ, ਮਿਲ ਗਿਆ ਜੀ। ਪੁੱਛੋ ਨਾ ਤਰਨਤਾਰਨ ਨੂੰ, ਜਿੱਥੇ ਹਿੰਦੂਆਂ ਦੇ ਬੱਚੇ ਚੱਕ ਕੇ ਮਾਰੇ ਆ ਸੂਬੇ ਨੇ, ਉਹ ਜਿਉਂਦੇ ਬੈਠੇ ਨੇ ਉਹਨਾਂ ਦੇ ਵਾਰਸ ਜਿਹਨੇ, ਉਹ ਬੇਗੁਨਾਹਾਂ ਨੂੰ ਚੱਕ ਚੱਕ ਕੇ ਮਾਰੀ ਗਿਆ। ਚਲੋ ਸਿੱਖ ਤਾਂ ਮੰਨ ਲੈ ਵੱਖਵਾਦੀ ਜਾਂ ਹੋਰ ਜਾਂ ਕੀ ਆਂਦੇ ਗਰਮ ਖਿਆਲੀ, ਉਹ ਹਿੰਦੂ ਤਾਂ ਵਿਚਾਰਾ ਰੇਹੜੀ ਤੇ ਇੱਕ ਸਬਜ਼ੀ ਵੇਚਦਾ, ਨਾਲੇ ਹਿੰਦੂ ਆ ਉਹ, ਉਹ ਕਿਸੇ ਕੰਮ 'ਚ ਨਹੀਂ ਆ, ਫਿਰ ਵੀ ਚੱਕ ਕੇ ਮਾਰਤਾ। ਇੱਕ ਨਹੀਂ ਪਤਾ ਨਹੀਂ ਕਿੰਨੇ ਹਿੰਦੂ ਮਾਰੇ ਆ, ਬੱਸਾਂ 'ਚੋਂ ਕੱਢ ਕੱਢ ਮਾਰੇ ਆ ਇਹਨਾਂ ਨੇ, ਤੇ ਸਿਰ ਸਿੱਖਾਂ ਦੇ ਲਾਉਂਦੇ ਰਹੇ ਆ। ਅੱਜ ਪੰਜਾਬੀਆਂ ਨੂੰ ਅਕਲ ਆ ਗਈ ਹੈ ਵੀ ਅਸੀਂ ਇੱਕ ਹਾਂ, ਉੱਜੜਦਾ ਸਾਡਾ ਪੰਜਾਬ ਹੈ, ਅਸੀਂ ਕਿਉਂ ਮਰਦੇ ਹਾਂ? ਉਹ ਤਾਂ ਦਿੱਲੀ ਬੈਠੇ ਨੇ। ਅੱਜ ਬਹੁਤ ਵਧੀਆ ਕੀਤਾ, ਏਕਾ ਕੀਤਾ, ਏਕੇ ਨੂੰ ਮੁਬਾਰਕ ਹੈ, ਨਮਸਕਾਰ ਹੈ, ਤੇ ਸ਼ੌਰ ਜਿੱਤੂਗਾ, ਇਸ 'ਚ ਕੋਈ ਸ਼ੱਕ ਦੋ ਰਿਆਂ ਨਹੀਂ ਆ।
ਹੂੰ
ਠੀਕ ਹੈ। ਅਗਲੀ ਗੱਲ ਜਿਹੜੀ ਹੈ ਉਹ ਇਹ ਹੈ ਵੀ ਜਿਹੜੇ ਹੁਣ ਜਿਹੜੇ ਪਾਰਟੀਆਂ ਵਾਲੇ, ਹੁਣ ਉਹਨਾਂ ਦੀ ਗੱਲ ਦੇਖੋ, ਕਾਂਗਰਸ ਆ ਗਈ, ਅਕਾਲੀ ਜਿਹੜੇ ਆ ਅਬਦਾਲੀ ਦਲ ਕੇ ਬਾਦਲ ਦਲ ਜਿਹੜਾ ਇਹ ਆ ਗਿਆ, ਤੇ ਦੂਸਰੇ ਆ ਗਏ ਬੀਜੇਪੀ ਵਾਲੇ ਆ ਗਏ, ਜਾਂ ਹੋਰ ਇੱਕ ਦੋ ਜਿਹੜੇ ਉੱਠਣਗੇ ਜਾਂ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਹੁਣ ਆਪਦੇ ਸਟੈਂਡ ਤੇ ਰਹੋ।
ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਦੇਖਦੇ ਆ ਨਾ ਵੀ ਜਿਹੜਾ ਕਿ ਸੱਚਾ ਸੁੱਚਾ ਬੰਦਾ ਅੱਗੇ ਨਾ ਆ ਜੇ, ਮਨੁੱਖਤਾ ਦੀ ਸੇਵਾ ਵਾਲਾ ਅੱਗੇ ਨਾ ਆ ਜੇ, ਤਾਂ ਫਿਰ ਇਹ ਕੀ ਕਰਦੇ ਆ, ਇਹ ਫਿਰ ਚੋਰ ਇਕੱਠੇ ਹੋ ਜਾਂਦੇ। ਚੋਰਾਂ ਦਾ ਏਕਾ ਬਹੁਤ ਛੇਤੀ ਹੁੰਦਾ।
ਹੂੰ
ਫਿਰ ਕਹਿੰਦੇ ਚਲ ਆਪਣਾ ਕੀ ਹੈ, ਝਾੜੂ ਨੂੰ ਜਿਤਾ ਦਿਓ, ਆਪਾਂ ਵੋਟਾਂ ਅੰਦਰ ਖਾਤੇ ਅੰਦਰ ਖਾਤੇ ਸਮਝੌਤੇ ਹੁੰਦੇ ਆ ਸੱਚੇ ਇਹਨਾਂ ਦੇ, ਅੰਦਰ ਖਾਤੇ ਸਮਝੌਤੇ ਹੋ ਜਾਂਦੇ ਆ।
ਹੂੰ
ਜਿਵੇਂ ਬਠਿੰਡਾ ਸੀਟ ਤੇ ਹੋਇਆ ਸੀ, ਬਾਦਲ ਕਹਿੰਦਾ ਕਹਿੰਦਾ ਵੀ ਹਰਸਿਮਰਤ ਨੂੰ ਜਿੱਤ ਜਾਣ ਦੇ ਮਨਪ੍ਰੀਤ, ਕਹਿੰਦਾ ਲਓ ਜੀ ਤਾਇਆ ਜੀ, ਤੇ ਬਾਹਰੋਂ ਅਸੀਂ ਲੜਦੇ ਫਿਰਦੇ ਆ, ਮੈਂ ਮਨਪ੍ਰੀਤ ਦਾ ਬੰਦਾ, ਮੈਂ ਹਰਸਿਮਰਤ ਨੂੰ ਵੋਟ ਪਾਈ ਹੈ, ਇਹ ਅੰਦਰੋਂ ਇੱਕ ਨੇ। ਆਹ ਲੁੱਚਪਣਾ ਨਾ ਕਰਿਓ ਹੁਣ ਤੁਸੀਂ ਪੰਜਾਬ ਨਾਲ, ਕਰੋਗੇ ਤਾਂ ਸਾਡਾ ਲਓਗੇ ਵੀ ਕੀ ਲਓਗੇ? ਇਹ ਸ਼ੀਸ਼ਾ ਇੱਕ ਦਿਨ ਤਾਂ ਸਾਹਮਣੇ ਆ ਜਾਣਾ ਹੈ ਵੀ ਇਹ ਲੋਕ ਚੋਰ ਤਾਂ ਚੋਰਾਂ ਦਾ ਤਾਂ ਇੱਕ ਹੈ, ਇਹਨਾਂ ਸਮਗਲਰਾਂ ਦਾ ਇੱਕ ਹੈ। ਤੇ ਜੇ ਤੁਸੀਂ ਆਪਦੇ ਸਟੈਂਡ ਤੇ ਰਹੇ ਫਿਰ ਅਸੀਂ ਮੰਨਾਂਗੇ ਵੀ ਪਾਰਟੀਆਂ ਆਪਦੀ ਆਪਦੀ ਜਗ੍ਹਾ ਤੇ ਖੜੀਆਂ ਨੇ।
ਤੁਹਾਨੂੰ ਐਂ ਲੱਗਦਾ ਕਿ ਅਕਾਲੀ, ਕਾਂਗਰਸ, ਝਾੜੂ ਵਾਲੇ ਜਾਂ ਬੀਜੇਪੀ ਵਾਲੇ ਇੱਕ ਥਾਂ ਤੇ ਰਲ ਕੇ ਖੇਡਣਗੇ ਹੁਣ, ਜਿਵੇਂ ਪੰਥ ਇਕੱਠਾ ਹੋ ਗਿਆ?
ਪਹਿਲਾਂ ਕਰਦੇ ਆਏ ਆ ਨਾ ਇਹ, ਜਿਵੇਂ ਸੰਗਰੂਰ ਸੀਟ ਤੇ ਕੀਤਾ ਸੀ, ਮਾਨ ਨੂੰ ਹਰਾਤਾ, ਠੀਕ ਹੈ, ਸਿਮਰਨਜੀਤ ਸਿੰਘ ਮਾਨ ਨੂੰ ਹਰਾਤਾ, ਉੱਥੇ ਖਹਿਰਾ ਖੜ੍ਹਾ ਕਰਤਾ ਤੇ ਖਹਿਰੇ ਨੂੰ ਵੋਟ ਕੋਈ ਪਈ ਨਹੀਂ ਗੀ।
ਹੂੰ
ਇਹ ਇਹਨਾਂ ਇਹ ਸਾਡੇ ਸਾਹਮਣੇ ਤਾਂ ਬੜਾ ਕੁਝ ਲੋਕ ਸਭਾ 'ਚ ਵੀ ਰੌਲਾ ਪਾਉਂਦੇ ਆ, ਪਰ ਅੰਦਰੋਂ ਇੱਕ ਹੋ ਜਾਂਦੇ ਆ। ਹੁਣ ਕੱਲ੍ਹ ਦੀ ਲੋਕ ਸਭਾ ਚੋਂ ਨਿਕਲਦੇ ਸੀਗੇ, ਉਹ ਦੂਸਰਾ ਉਹਦਾ ਨਾਂ ਨਹੀਂ ਮੈਂ ਜਾਣਦਾ, ਆਮ ਆਦਮੀ ਦਾ ਧਾਲੀਵਾਲ ਪਤਾ ਨਹੀਂ ਕੀ ਹੈ, ਤੇ ਦੂਜੇ ਪਾਸੇ ਬਾਜਵਾ, ਦੋਨੇ ਹੱਥ ਤਾੜੀ ਮਾਰ ਕੇ ਹੱਥ ਮਿਲਾ ਕੇ ਹੱਸੀ ਜਾਂਦੇ ਬੜੇ। ਮੈਂ ਖਿਆਲ ਲੋਕਾਂ ਨੂੰ ਤੇ ਦਿਖਾਉਂਦੇ ਵੀ ਲੋਕ ਸਭਾ 'ਚ ਗਾਲੋ ਗਾਲੀ ਹੈ, ਆਹ ਵੇਖੋ ਇੱਕ ਏਕਾ ਹੋਇਆ ਪਿਆ। ਪਰ ਮੈਂ ਜਨਤਾ ਨੂੰ ਕਹਿਣਾ ਹੁਣ ਜਾਗ ਪੋ। ਹੁਣ ਤਾਂ YouTube ਤੁਹਾਡੇ ਕੋਲੇ ਆ, Facebook ਤੁਹਾਡੇ ਕੋਲੇ ਆ, Instagram ਤੁਹਾਡੇ ਕੋਲੇ, ਸਾਰਾ ਕੁਝ ਤੁਹਾਡੇ ਅੱਗੇ ਆਈ ਜਾਂਦਾ। ਇਹਨਾਂ ਚੀਜ਼ਾਂ ਤੋਂ ਜਾਗਣਾ ਚਾਹੀਦਾ।
ਹੂੰ
ਤੇ ਇਸ ਕਰਕੇ ਜਿਹੜਾ ਪੰਜਾਬ ਨੇ ਏਕਾ ਦਿਖਾਇਆ, ਨਮਸਕਾਰ ਹੈ ਉਸ ਇਲਾਕੇ ਨੂੰ, ਤਰਨਤਾਰਨ ਨੂੰ। ਤਰਨਤਾਰਨ ਨੇ ਤਾਂ ਖੈਰ ਪਹਿਲਾਂ ਵੀ ਰਿਕਾਰਡ ਤੋੜਿਆ, ਡਿੱਗੀ ਪੱਗ ਸਿਰ ਤੇ ਰੱਖੀ ਹੈ ਸਿੱਖਾਂ ਦੀ, ਸ਼ਹੀਦਾਂ ਦਾ ਸਤਿਕਾਰ ਕੀਤਾ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਇਹਨਾਂ ਨੇ, ਠੀਕ ਹੈ।
ਹੂੰ
ਤੇ ਹੁਣ ਜਿਹੜੀ ਡੋਰ ਹੈ ਇਹ ਵੀ ਉਸ ਮਾਝੇ ਦੇ ਹੱਥ 'ਚ ਹੈ, ਤਰਨਤਾਰਨ ਦੇ ਇਲਾਕੇ ਦੇ ਹੱਥ 'ਚ ਹੈ। ਤੇ ਹੁਣ ਇਹ ਬੜਾ ਕੁਛ ਕਰਨਗੇ ਜੀ, ਜਿਹੜਾ ਆਉਣ ਵਾਲਾ ਸਮਾਂ ਨਾ, ਕਿਉਂਕਿ ਜਿਹਦਾ ਕਹਿੰਦੇ ਨੇ ਤਪ ਤੇ ਹੁੰਦਾ ਉਹ ਕਰਦਾ ਹੀ ਆ, ਸਰਕਾਰ ਜਿਹਦੀ ਹੋਵੇ ਉਹ ਕੁਛ ਨਾ ਕੁਛ ਤਾਂ ਕਰਦਾ ਹੀ ਆ।
ਹੂੰ
ਹੁਣ ਇਹਨਾਂ ਨੇ ਕੀ ਕਰਨਾ ਹੈ ਵੀ ਬਠਿੰਡੇ ਤੋਂ ਉੱਥੇ ਲਾ ਦੇਣਗੇ, ਮਾਨਸਾ ਤੋਂ ਜਾਂ ਹੋਰ ਅਲੱਗ-ਅਲੱਗ ਮੁਕਤਸਰ ਜ਼ਿਲ੍ਹੇ ਤੋਂ ਲਾ ਦੇਣਗੇ, ਇੱਥੋਂ ਦੀਆਂ ਫੋਰਸਾਂ ਲਾ ਕੇ। ਤੇ ਉੱਥੇ ਫਿਰ ਕੀ ਕਰਨਗੇ, ਉੱਥੇ ਪਹਿਲਾਂ ਹੀ ਦਬਾਉਣ ਦੀ ਕੋਸ਼ਿਸ਼ ਕਰਨਗੇ ਭਾਈ ਮਨਦੀਪ ਸਿੰਘ ਦੇ ਦਲ ਨੂੰ,
ਅੱਛਾ,
ਵੀ ਇੱਥੇ ਲਾਗੇ ਬੂਥ ਨਹੀਂ ਲਾਉਣਾ ਜੀ, ਉੱਥੇ ਪਰੇ ਲਾਓ ਜੀ, ਉੱਧਰ ਕਰੋ ਜੀ, ਰੈਲੀਆਂ 'ਚ ਗੜਬੜ ਕਰਨਗੇ, ਇਕੱਠ ਨਹੀਂ ਹੋਣ ਦੇਣਾ, ਫਲਾਣਾ ਨਹੀਂ ਹੋਣ, ਬੜਾ ਕੁਛ ਕਰਦੇ ਹੁੰਦੇ ਆ। ਕਿਉਂਕਿ ਰਾਜਨੀਤਿਕ ਵਪਾਰ ਬਣ ਕੇ ਰਹਿ ਗਿਆ ਇਹ, ਦੇਸ਼ ਸੇਵਾ ਜਾਂ ਮਨੁੱਖਤਾ ਸੇਵਾ ਨਹੀਂ ਰਹੀ।
ਇਹ ਇਹਨਾਂ ਨੇ ਇੱਕ ਵਪਾਰ ਬਣਾਇਆ ਹੋਇਆ ਹੈ। ਇਸ ਕਰਕੇ ਇਸ ਚੀਜ਼ ਤੋਂ ਸਾਡਿਆਂ ਨੂੰ ਵੀ ਜਾਗਣਾ ਚਾਹੀਦਾ ਵੀ ਇਹ ਕੁਛ ਕਰਨਗੇ, ਦਬਾਅ ਪਾਉਣਗੇ, ਬੜਾ ਕੁਛ ਕਰਨਗੇ, ਕਿਉਂਕਿ ਇਹਨਾਂ ਨੂੰ ਸ਼ੀਸ਼ਾ ਦਿਸ ਗਿਆ। ਹੋਰ ਅੰਮ੍ਰਿਤਪਾਲ ਨੇ ਇਹਨਾਂ ਦਾ ਕੀ ਪਿਓ ਮਾਰਿਆ ਸੀ? ਕਿਉਂ ਉਹ ਡਿਬਰੂਗੜ੍ਹ ਭੇਜੇ ਆਈ ਸੀ ਵੀ ਅੰਮ੍ਰਿਤਪਾਲ ਰਹਿ ਗਿਆ ਤਾਂ ਸਾਡੇ ਜਿੰਨੇ ਚੋਰ ਹੈ ਸਾਨੂੰ ਸੱਤਾ 'ਚ ਨਹੀਂ ਆਉਣ ਦੇਣਾ।
ਹੁਣ ਤਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਮਨਦੀਪ ਸਿੰਘ ਨੂੰ ਇਦਾਂ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹਦਾ ਵੋਟ ਬੈਂਕ ਤੋੜਨ ਲਈ ਇਕੱਠੇ ਹੋਣਗੇ, ਜਿਵੇਂ ਜਿਹੜਾ ਵੀ ਲੱਗਿਆ ਦਾ ਉਹ ਲਾ ਕੇ ਆਪਦੀ ਮਤਲਬ ਕਿ ਸੱਤਾ ਦੇ ਵਿੱਚ ਆਉਣਗੇ ਰਲ ਮਿਲ ਕੇ। ਕੀ ਡਰ ਹੈ ਇਹਨਾਂ ਨੂੰ ਵੀ ਕਿ ਵੀਹ ਸੌ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੈਵੀ ਨਾ ਹੋ ਜੇ, ਜੇ ਸੀਟ ਜਿੱਤ ਗਏ ਤਾਂ ਉਹਦਾ ਮਤਲਬ ਸਰਕਾਰ ਬਣਾ ਜਾਣਗੇ, ਜਾਂ ਉਹਨਾਂ ਨੂੰ ਲੱਗਦਾ ਕਿ ਕੋਈ ਹੋਰ ਪੈਂਤੜਾ ਖੇਡ ਜਾਣਗੇ? ਕਿ ਕਾਰਨ ਕੀ ਲੱਗਦਾ ਤੁਹਾਨੂੰ?
ਸ਼ੱਕ, ਕੋਈ ਸ਼ੱਕ ਨਹੀਂ ਨਾ ਇਹਦੇ 'ਚ, ਨੋ ਡਾਊਟ।
ਹੂੰ
ਕਿਉਂ? ਕਿਉਂਕਿ ਇਹਨਾਂ ਨੂੰ ਇਹ ਇਸ ਤਰ੍ਹਾਂ ਇਹ ਤਾਂ ਕਰਦੇ ਆ ਵੀ ਜੇ ਮੰਨ ਲਓ ਮਨਦੀਪ ਸਿੰਘ ਹਰਾਤਾ ਤਾਂ ਫਿਰ ਲੋਕ ਆਖਣੇ ਨਹੀਂ ਵੀ ਜੇ ਸਰਕਾਰਾਂ ਵਾਲੇ ਤੋਂ ਜਿੱਤੀ ਜਾਂਦਾ ਉਹਨੇ ਕੰਮ ਕੀਤੇ ਆ ਵੀ ਇਸ ਤਰ੍ਹਾਂ ਕਿ ਸਾਡੇ ਲੋਕ ਉੱਲੂ ਦੇ ਪੱਠੇ ਇਹ ਵੀ ਮਗਰ ਲੱਗ ਜਾਂਦੇ ਆ। ਇਸ ਕਰਕੇ ਇਹ ਸਾਰੀਆਂ ਸ਼ਰਾਰਤਾਂ ਕਰਨਗੇ। ਅੰਮ੍ਰਿਤਪਾਲ ਵੀ ਗਾਹਾਂ ਨੂੰ ਨਾ ਆ ਜੇ, ਗਾਹਾਂ ਨੂੰ ਤਾਂ ਉਹੀ ਬੰਦਾ ਆਊਗਾ ਜਿਹੜਾ ਪੂਰੇ ਪੰਜਾਬ ਲਈ ਸੋਚੂਗਾ, ਪਾਰਟੀਆਂ ਲਈ ਨਹੀਂ, ਧਰਮਾਂ ਲਈ ਨਹੀਂ। ਧਰਮਾਂ ਦੇ ਨਾਂ ਤੇ ਸਾਨੂੰ ਲੜਾ ਲੜਾ ਕੇ ਇੱਕ ਦੂਜੇ ਦਾ ਦੁਸ਼ਮਣ ਬਣਾਤਾ ਸਾਨੂੰ। ਹੁਣ ਅਸੀਂ ਸਾਰੇ ਇਕੱਠੇ ਰਲਦੇ ਮਿਲਦੇ ਹਾਂ, ਕਿਸੇ ਦੇ ਮਨ 'ਚ ਹੈ ਹੀ ਨਹੀਂ ਮੈਂ ਹਿੰਦੂ ਹਾਂ ਜਾਂ ਮੈਂ ਸਿੱਖ ਹਾਂ ਜਾਂ ਮੁਸਲਮਾਨ ਹਾਂ ਜਾਂ ਨਾ, ਬਿਲਕੁਲ ਵੀ ਨਹੀਂ। ਉਹੀ ਚੀਜ਼ ਦੁਬਾਰਾ ਇਹ ਸਰਕਾਰਾਂ ਲਿਆਉਣਾ ਚਾਹੁੰਦੀਆਂ। ਇਹ ਵੱਖਰੇ ਤੌਰ ਤੇ ਸਾਡੇ ਸਿਰ ਜਿਹੜੇ ਆ ਭਾਂਡਾ ਭੰਨ ਦਿੰਦੇ ਆ, ਇਹ ਸਿੱਖ ਗਰਮ ਦਲੀਏ ਜੀ, ਆ ਫਲਾਨੇ ਨਰਮ ਦਲੀਏ ਜੀ, ਫਲਾਨੇ ਦਲੀਏ ਜੀ, ਤੇ ਸ਼ਰਾਰਤਾਂ ਇਹਨਾਂ ਦੀਆਂ ਆਪਦੀਆਂ ਹੁੰਦੀਆਂ। ਇਸ ਕਰਕੇ ਇਹ ਜਿਹੜਾ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ, ਬੜਾ ਕੁਛ ਕਰਨਗੇ ਜੀ। ਹਜੇ ਤਾਂ ਵੋਟਾਂ ਪਿੱਛੇ ਵੀ ਹੋਰ ਵੀ ਸ਼ਰਾਰਤਾਂ ਨਵੀਆਂ ਤੋਂ ਨਵੀਆਂ ਕਰਨਗੇ, ਰੈਲੀਆਂ 'ਚ ਵੀ ਰੌਲੇ ਪਾਉਣਗੇ, ਹੋਰ ਕਰਨਗੇ, ਜਿੰਨਾ ਵੀ ਇਹਨਾਂ ਤੋਂ ਕੋਸ਼ਿਸ਼ ਹੋਇਆ ਉਹ ਕਰਨਗੇ, ਕਿਉਂਕਿ ਜਾਂਦੀ ਆ ਹੁਣ ਇਹਨਾਂ ਦੀ, ਇਹਨਾਂ ਦੇ ਹੱਥ ਨਹੀਂ ਆਉਂਦਾ ਕੁਛ।
ਹੂੰ
ਇਹ ਤਾਂ ਸ਼ਰੇਆਮ ਹੀ ਆ ਵੀ ਨਿਰਵਿਰੋਧ ਜਿੱਤੂਗਾ ਜੀ ਉਹ ਮਨਦੀਪ ਸਿੰਘ, ਕੋਈ ਸ਼ੱਕ ਨਹੀਂ ਇਹਦੇ 'ਚ।
ਅੱਛਾ।
ਹਾਂ, ਉਹ ਮਾਝਾ ਹੈ, ਸਿੱਧੀ ਗੱਲ ਹੈ, ਮਾਝਾ ਹੈ, ਉਹ ਰੁੜਿਆ ਹੋਇਆ ਹੈ, ਉਹ ਦਰਿਆ 'ਚ ਡੁੱਬਿਆ ਹੋਇਆ, ਉਹ ਉਜੜਿਆ ਹੋਇਆ ਹੈ।
ਹੂੰ ਹੂੰ
ਉਹਨਾਂ ਦੇ ਜ਼ਖਮਾਂ ਤੇ ਕਿਸੇ ਨੇ ਨਹੀਂ। ਸਭ ਤੋਂ ਪਹਿਲਾਂ ਮੈਂ ਪਹਿਲ ਪਿਛਲੀ ਇੰਟਰਵਿਊ ਤੁਸੀਂ ਕਰਕੇ ਲੈ ਗਏ ਹੋ, ਸਭ ਤੋਂ ਪਹਿਲਾਂ ਜਿਹੜੇ ਪਹੁੰਚੇ ਸੀ ਉਹ ਪਹੁੰਚੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ, ਉਹਨਾਂ ਦੀ ਸਾਰ ਲੈਣ ਵਾਸਤੇ।
ਹੂੰ ਹੂੰ
ਉਦੋਂ ਬਾਅਦ ਚਲੋ ਦੂਜੇ, ਪਰ ਪਾਰਟੀਆਂ ਵਾਲੇ ਤਾਂ ਫੇਰ ਵੀ ਨਹੀਂ ਦੱਸੇ, ਇਹਨਾਂ ਦੇ ਡਰਾਮੇ ਕੀਤੇ।
ਹੂੰ
ਠੀਕ ਆ, ਅੱਜ ਕਿੱਧਰ ਗਏ? ਕਹਿੰਦੇ ਫਲਾਨਾ ਕਲਾਕਾਰ ਜੀ ਸੌ ਟਰੈਕਟਰ ਦੋ ਸੌ, ਕਿੱਧਰ ਗਏ ਉਹ ਟਰੈਕਟਰ ਦੀਦੇ ਕਿਤੇ? ਮੈਂ ਤਾਂ ਦੇਖੇ ਨਹੀਂ ਗੇ। ਇਸ ਕਰਕੇ ਜਿਹੜੇ ਕਲਾ ਕਲਾਕਾਰ ਆ ਸਭ ਇਹਨਾਂ ਦੇ ਖਰੀਦੇ ਹੋਏ ਆ, ਇਹਨਾਂ ਦੇ ਗੁਣ ਗਾਉਂਦੇ ਆ, ਮਨੁੱਖਤਾ ਦੀ ਭਲਾਈ ਵਾਸਤੇ ਕੁਛ ਨਹੀਂ, ਇਹ ਡਰਾਮੇਬਾਜ਼ੀ ਹੈ। ਤੇ ਤਾਂ ਕਰਕੇ ਹੁਣ ਜਿਹੜਾ ਹੈ ਨਾ ਮਾਝਾ ਹੁਣ ਰੰਗ ਦਿਖਾਊਗਾ, ਕਿਉਂਕਿ ਮਾਝਾ ਸਾਡੇ ਮਾਲਵੇ ਨਾਲੋਂ ਜ਼ਿਆਦਾ ਅਣਖੀਲਾ ਹੈ। ਕਿਉਂ ਅਣਖੀਲਾ? ਉਹ ਉੱਜੜਦਾ ਰਹਿੰਦਾ ਹੈ, ਕਦੇ ਜਰਵਾਣਾ ਪੈ ਗਿਆ ਤੇ ਕਦੇ ਦਰਿਆ ਪੈ ਗਿਆ, ਕਦੇ ਕੁਝ ਪੈ ਗਿਆ।
ਹੂੰ
ਇਸ ਕਰਕੇ ਉਹ ਲੋਕ ਪੱਕੇ ਹੋਏ, ਉਹ ਮੌਤ ਤੋਂ ਡਰਦੇ ਹੀ ਨਹੀਂਗੇ
ਜੀ।
ਤੇ ਇਸ ਕਰਕੇ ਮਾਝਾ ਹੁਣ ਰੰਗ ਦਿਖਾਊਗਾ।
ਬਾਬਾ ਜੀ, ਇੱਕ ਚਰਚਾ ਹੋਰ ਬੜੀ ਚੱਲਦੀ ਹੈ ਕਿ ਸੁਧੀਰ ਸੂਰੀ ਦਾ ਜਿਹਦਾ ਕਤਲ ਹੁੰਦਾ, ਉਸ ਚੱਕਰ 'ਚ ਹੁਣ ਲੋਕ ਇਹ ਚਰਚਾ ਕਰ ਰਹੇ ਨੇ ਜੀ ਉਹਦੇ ਨਾਲ ਹਿੰਦੂ ਵੋਟ ਟੁੱਟ ਜੂਗੀ, ਕਿਉਂਕਿ ਹਿੰਦੂਆਂ ਦਾ ਜਿਹੜਾ ਮੁਖੀ ਸੀ ਸ਼ਿਵ ਸੈਨਾ ਦਾ, ਉਹ ਆਗੂ ਸੀ, ਉਹਦੇ ਕਰਕੇ ਬਹੁਤ ਵੱਡਾ ਜਿਹੜਾ ਇਫੈਕਟ ਆ ਜਿਹੜਾ ਉਹ ਉਸ ਵੋਟ ਤੇ ਪੈ ਗਿਆ ਉੱਥੇ।
ਨਹੀਂ ਫਿਰ ਜੇ ਹਾਂ ਹੈ ਤਾਂ ਫਿਰ ਸੂਰੀ ਦੇ ਮੁੰਡੇ ਨੂੰ ਖੜਾ ਕਰ ਦੇਣਾ ਉੱਥੇ, ਦੇਖ ਲੈਣਾ ਹੱਥ, ਸੂਰੀ ਦੇ ਮੁੰਡੇ ਦੇ ਕਾਗਜ਼ ਭਰ ਦੇਣ,
ਹਾਂ, ਹੂੰ
ਨਾਲੇ ਭਰਨ ਬੀਜੇਪੀ ਵੱਲੋਂ ਜਾਂ ਸ਼ਿਵ ਸੈਨਾ ਵੱਲੋਂ, ਦੇਖਾਂ ਕਿੰਨੀ ਵੋਟ ਪੈਂਦੀ ਹੈ,
ਹੂੰ ਅੱਛਾ,
ਪਤਾ ਲੱਗ ਜੂਗਾ ਨਾ ਜੇ ਵੀ ਹਾਂ ਹੀ ਗੱਲ ਹੈ ਵੀ ਨਾਲੇ ਦੇਖ।
ਤੁਹਾਨੂੰ ਐਂ ਲੱਗਦਾ ਕਿ ਜੇ ਸੂਰੀ ਦਾ ਮੁੰਡਾ ਕਾਗਜ਼ ਭਰ ਕੇ ਵੇਖ ਲਵੇ, ਪਤਾ ਲੱਗ ਜੂ ਵੋਟ ਬੈਂਕ ਕਿੰਦੇ ਮਗਰ ਜ਼ਿਆਦਾ।
ਹਾਂਜੀ, ਇਹ ਚ ਦੋ ਰਿਆਂ ਨਹੀਂ, ਦੇਖ ਲੈ ਖੜਾ ਹੋ ਕੇ, ਇਹ ਚ ਕੀ ਸ਼ੱਕ ਹੈ ਫਿਰ?
ਹੂੰ
ਇਹ ਚੀਜ਼ ਹੈ ਨਾ ਵੀ ਇਹ ਕਹਿਣ ਨੂੰ ਭਾਵੇਂ ਕੁਛ ਕਹੀ ਜਾਣ, ਜਿਹੜੇ ਤਰਨਤਾਰਨ ਦੇ ਇਲਾਕੇ ਦੇ ਆ, ਸੂਰੀ ਤਾਂ ਹੁਣ ਇੱਕ ਮਾਰਿਆ ਤੇ ਤਰਨਤਾਰਨ ਨੇ ਕਿੰਨੇ ਹਿੰਦੂ ਮਾਰਿਆ ਸੂਬੇ ਨੇ, ਸੂਰੀ ਨੇ ਉਹਨਾਂ ਦੇ ਖਿਲਾਫ ਸੂਬੇ ਦੇ ਵਿਰੁੱਧ ਆਵਾਜ਼ ਨਾ ਉਠਾਈ ਉਦੋਂ, ਜਾਂ ਸੈਣੀ ਦੇ ਵਿਰੁੱਧ ਨਾ ਬੋਲਿਆ, ਨਾ ਉਹਦਾ ਮੁੰਡਾ ਹੁਣ ਬੋਲਿਆ। ਹੁਣ ਤਾਂ ਸੂਬੇ ਦੇ ਅਫਸੋਸ ਮਨਾ ਰਿਹਾ ਸੀ ਉਹ, ਉੱਥੇ ਹਿੰਦੂ ਮਾਰੇ ਆ ਤਰਨ ਤਾਰਨ ਦੇ, ਦੂਜਿਆਂ ਨੇ ਛੱਡੋ, ਜਿਹੜੀ ਸੀਟ ਤੇ ਭਾਈ ਮਨਦੀਪ ਸਿੰਘ ਖੜਾ ਹੋਇਆ ਉਹ ਸੀਟ ਤੇ ਹਿੰਦੂ ਮਾਰੇ ਆ ਪੰਜਾਬ ਪੁਲਿਸ ਨੇ, ਸੈਨ ਸੁਮੇਧ ਸੈਣੀ ਦੀ ਸਰਪ੍ਰਸਤੀ 'ਚ, ਕੇਪੀਐਸ ਗਿੱਲ ਦੀ ਸਰਪ੍ਰਸਤੀ 'ਚ, ਬੇਅੰਤੇ ਦੀ ਸਰਪ੍ਰਸਤੀ 'ਚ।
ਹੂੰ
ਤੇ ਵੇਖ ਲੈ ਕੌਣ ਰੋਕਦਾ? ਆਜ਼ਾਦ ਹੈ, ਹਰ ਇੱਕ ਨੂੰ ਹੱਕ ਹੈ, ਰਾਈਟ ਹੈ, ਭਰੇ ਕਾਗਜ਼, ਸੂਰੀ ਦਾ ਮੁੰਡਾ ਲਾਵੇ ਜ਼ੋਰ, ਕੌਣ ਰੋਕਦਾ?
ਹੂੰ ਤਾਂ ਲੱਗਦਾ ਵੀ ਉਹ ਨਹੀਂ ਖੜੂਗਾ।
ਨਾ ਜੀ ਕਿੱਥੇ, ਬਿਲਕੁਲ ਵੀ ਨਹੀਂ।
ਹੂੰ
ਖੜ ਕੇ ਦੇਖ ਲੈ ਫਿਰ ਰੋਕਦਾ ਕੌਣ ਹੈ? ਜਦ ਜੇ ਖੜਦੇ ਖੜਨ ਦਿਓ। ਦੂਜੀ ਗੱਲ ਮੈਂ ਇੱਕ ਹੋਰ ਪੱਤਰਕਾਰ ਸਾਹਿਬ, ਮੈਂ ਇੱਕ ਗੱਲ ਤੇ ਮੈਨੂੰ ਬੜਾ ਤੁਹਾਡੇ ਸਾਰਿਆਂ ਤੇ ਹੈਰਾਨੀ ਆ, ਸਾਰੇ ਸਿੱਖਾਂ ਤੇ, ਜਿੰਨੇ ਉਹ ਫਲਾਨ ਤਾਂ ਵੀ ਹਿੰਦੂ ਹਿੰਦੂ ਵੋਟ ਬਹੁਤ ਆ, ਫਿਰ ਸਿੱਖ ਮਰ ਗਏ ਤੇ ਕਹੇ ਨਹੀਂ ਸਿੱਖ ਕੋਈ ਪੰਜਾਬ 'ਚ। ਮੈਂ ਤਾਂ ਇਹ ਗੱਲ ਤੋਂ ਹੈਰਾਨ ਆ ਵੀ ਜਦੋਂ ਵੋਟਾਂ ਆਉਣਗੀਆਂ ਉਦੋਂ ਚੱਕ ਕੇ ਉਹ ਵੀ ਹਿੰਦੂ ਵੋਟ ਫਲਾਂ ਦਾ ਬਹੁਤ ਹੈ, ਤੇ ਫਿਰ ਸਿੱਖ ਕਿੱਧਰ ਗਏ? ਫਿਰ ਕਿਉਂ ਇਹ ਇੱਥੇ ਰਹਿੰਦੇ ਆ, ਸਿੱਖ ਛੱਡ ਕੇ ਚਲੇ ਜਾਣ? ਪੰਜਾਬ ਕਿਹਦਾ ਹੈ? ਫਿਰ ਆਪ ਹੀ ਪਾੜੀ ਜਾਂਦੇ ਸਾਨੂੰ, ਇਹ ਲੀਡਰ ਹੀ ਪਾੜੀ ਜਾਂਦੇ, ਫਲਾਨ ਤਾਂ ਫਲਾਨ ਤਾਂ ਸਿੱਖ, ਫਲਾਨ ਤਾਂ ਹਿੰਦੂ, ਫਲਾਨ ਤਾਂ ਮੁਸਲਮਾਨ। ਕੀ ਜਿਹੜਾ ਕੋਈ ਮੰਤਰੀ ਜਿੱਤ ਗਿਆ ਕੀ ਉਹ ਮੰਦਰ ਨਹੀਂ ਜਾਂਦਾ ਵੋਟਾਂ ਲੈਣ ਤੋਂ ਪਹਿਲਾਂ? ਕੀ ਉਹ ਗੁਰਦੁਆਰੇ ਨਹੀਂ ਜਾਂਦਾ? ਕੀ ਉਹ ਮਸਜਿਦ ਨਹੀਂ, ਮੌਲਵੀਆਂ ਕੋਲੇ ਨਹੀਂ ਜਾਂਦਾ? ਸਾਰਿਆਂ ਕੋਲੇ ਹੱਥ ਬੰਨ੍ਹਦੇ ਫਿਰਦੇ ਆ। ਜਦੋਂ ਵੋਟਾਂ ਵੇਲੇ ਉਹ ਆਖਣਗੇ ਹਿੰਦੂ ਵੋਟ ਵੱਧ ਹੈ ਜੀ। ਕਮਾਲ ਹੋਈ ਪਈ ਇਹਨਾਂ ਦੀ। ਹਾਂ ਹੁਣ ਵੱਧ ਵੀ ਹੈ ਕਿਉਂਕਿ ਲਿਆ ਕੇ ਭਈਏ ਘਸੋੜ ਤੇ ਇਹਨਾਂ ਨੇ। ਆਹ ਕਹਾਣੀ ਹੈ। ਹਾਂਜੀ,
ਹੂੰ ਜਿਹੜਾ ਹੁਣ ਇਹ ਸਿਸਟਮ ਚੱਲੂਗਾ, ਜਿਵੇਂ ਤੁਸੀਂ ਗੱਲ ਕੀਤੀ ਕਿ ਆਪਸ ਦੇ ਵਿੱਚ ਰਲਣਗੇ, ਤੇ ਇਹ ਰਲ ਕੇ ਫਿਰ ਕੀ ਨੁਕਸਾਨ ਕਰ ਸਕਦੇ ਆ?
ਹਾਂ, ਰਲ ਕੇ ਤਾਂ ਫਿਰ ਕਰਦੇ ਹੀ ਨਾ, ਨੁਕਸਾਨ ਲੋਕਾਂ ਦਾ ਕਰਨਗੇ, ਵੋਟਰਾਂ ਦਾ ਕਰਨਗੇ। ਵੋਟਰਾਂ ਦਾ ਕਿਵੇਂ? ਵੀ ਜਿਵੇਂ ਮੈਂ ਮੰਨ ਲਓ ਅਕਾਲੀ ਦਲ ਅੰਮ੍ਰਿਤਸਰ ਕੰਨੀ ਆ, ਇਹ ਭਾਈ ਅਕਾਲੀ ਦਲ ਬਾਦਲ ਕੰਨੀ ਆ, ਤੁਸੀਂ ਅਕਾਲੀ ਦਲ ਯੂਨਾਈਟਿਡ ਕੰਨੀ ਆ।
ਹੂੰ ਹੂੰ
ਹੁਣ ਇਹ ਆ ਕੇ ਤੁਹਾਨੂੰ ਦੋਨਾਂ ਨੂੰ ਕਹਿਣ ਵੀ ਇਹਨੂੰ ਅੰਮ੍ਰਿਤਸਰ ਵਾਲੇ ਨੂੰ ਵੋਟ ਨਹੀਂ ਪਾਉਣੀ, ਆਪਾਂ ਫਲਾਣੇ ਨੂੰ ਵੋਟ ਪਾਉਣੀ ਹੈ।
ਹੂੰ
ਕਿਉਂ ਬਈ? ਇਹ ਇਹ ਚੀਜ਼ਾਂ ਜਿਹੜੀਆਂ ਨੇ ਨੁਕਸਾਨ ਸਾਡਾ ਕਰ ਰਹੀਆਂ ਨੇ।
ਹੂੰ
ਠੀਕ ਹੈ, ਤੇ ਇਹ ਹੁਣ ਕਰਨਗੇ। ਪਰ ਮੈਂ ਵੋਟਰਾਂ ਨੂੰ ਅਰਜ਼ ਕਰਦਾ, ਬੇਨਤੀ ਕਰਦਾ, ਪ੍ਰਾਰਥਨਾ ਹੈ ਕਿ ਇਹ ਹੁਣ ਜੇ ਤੁਹਾਨੂੰ ਆ ਕੇ ਵੋਟਰੋ ਕਹਿਣ ਭੇਡਾਂ ਨਾ ਬਣਿਓ, ਬੰਦੇ ਬਣਿਓ, ਬੰਦੇ, ਅਣਖ ਵਾਲੇ ਸ਼ੇਰ। ਮੰਨ ਲਓ ਝਾੜੂ ਵਾਲੇ ਆ ਕੇ ਕਹਿਣ ਜਾਂ ਕਾਂਗਰਸੀ ਕਹਿਣ ਵੀ ਝਾੜੂ ਵਾਲੇ ਸਰਕਾਰ ਹੈ ਤੇ ਆਪਾਂ ਝਾੜੂ ਨੂੰ ਤੁਸੀਂ ਵੋਟਾਂ ਪਾ ਦਿਓ ਆਪਣੇ, ਉਧਰੋਂ ਬੀਜੇਪੀ ਵਾਲੇ ਤੋਂ ਤੁਸੀਂ ਵੋਟਾਂ ਉਧਰੋਂ ਝਾੜੂ ਵਾਲਿਆਂ ਨੂੰ ਪਾ ਦਿਓ, ਆਪਾਂ ਉਹ ਜਿਤਾਉਣਾ, ਕੰਮ ਲੈ ਲਾਂਗੇ।
ਕੰਮ ਲੈ ਲਾਂਗੇ, ਹੂੰ
ਤੇ ਫਿਰ ਇਹਦਾ ਮਤਲਬ ਸਾਨੂੰ ਤਾਂ ਭੇਡਾਂ ਤੌਰ ਤੇ ਵਰਤਿਆ ਜਾ ਰਿਹਾ।
ਹੂੰ
ਕੰਮ ਉਹ ਲੈਣਗੇ, ਸਾਡਾ ਕੋਈ ਕੰਮ ਨਹੀਂ ਹੋਣਾ ਇਹਨਾਂ ਸਰਕਾਰਾਂ 'ਚ। ਜੇ ਕੋਈ ਕੰਮ ਹੋਇਆ ਤਾਂ ਦੱਸੋ।
ਹੂੰ
ਸਾਲ ਤਾਂ ਇੱਕ ਰਹਿ ਗਿਆ, ਇੱਕ ਦਾ ਕੀ ਛੇ ਮਹੀਨੇ ਰਹਿ ਗਏ, ਛੇ ਮਹੀਨਿਆਂ ਨੂੰ ਚੋਣ ਜਾਬਤਾ ਲੱਗ ਜਾਣਾ।
ਹੂੰ
ਤੇ ਫਿਰ ਕੀ ਬਣਾ? ਅਸੀਂ ਆਪਦੀ ਜ਼ਮੀਨਾਂ ਵਿੱਚ ਉਹ ਜਿਹੜੇ ਕਹਿਣ ਆਉਂਦੇ ਉਹਨਾਂ ਨੂੰ ਕਹੋ ਕਿਉਂ ਬਈ, ਜਦੋਂ ਆਪਣੀ ਪਾਰਟੀ ਆ
ਨਹੀਂ, ਉਹ ਕਿਉਂ ਕਹਿਣਾ ਹੋਣਗੇ ਵੀ ਤੁਸੀਂ ਭਾਈ ਵੀ ਝਾੜੂ ਨੂੰ ਵੋਟ ਪਾ ਦਿਓ?
ਵੀ ਮਨਦੀਪ ਸਿੰਘ ਨਾ ਜਿੱਤ ਜੇ,
ਹੂੰ
ਉਹਨਾਂ ਨੂੰ ਤਕਲੀਫ ਹੈ ਮਨਦੀਪ ਸਿੰਘ ਨਾ ਜਿੱਤ ਜੇ, ਆਹ ਕਹਾਣੀ ਹੈ ਬਸ, ਹੋਰ ਕੁਛ ਨਹੀਂ।
ਹੂੰ ਅੱਛਾ, ਮਨਦੀਪ ਸਿੰਘ ਨਾ ਜਿੱਤ ਜੇ, ਇਸ ਕਰਕੇ ਉਹ ਰਲ ਕੇ ਗੇਮ ਖੇਡ ਸਕਦੇ ਆ।
ਹਾਂ, ਖੇਡ ਸਕਦੇ ਆ, ਰਾਜਨੀਤੀ ਹੈ ਤਾਂ ਬੜਾ ਕੁਛ ਕਰਦੇ ਹੁੰਦੇ, ਆਪਾਂ ਨੂੰ ਪਤਾ ਹੀ ਹੈ ਇਹਨਾਂ ਦਾ, ਜੋ ਜੋ ਬਹਿਬਤਾਂ ਕਰਦੇ ਆ।
ਹੂੰ
ਇਹ ਤਾਂ ਰਾਜਨੀਤੀ ਉਹ ਤਾਂ ਕਰਨਗੇ ਉਹ, ਜਿੰਨਾ ਕੁਛ ਹੋਇਆ ਉਹਨਾਂ ਤੋਂ।
ਹੂੰ ਹੂੰ
ਠੀਕ ਹੈ ਨਾ।
ਕੀ ਸੰਦੀਪ ਸਿੰਘ ਸਨੀ ਦੇ ਕਰਕੇ ਉਹਦੇ ਭਰਾ ਨੂੰ ਵੋਟ ਬੈਂਕ ਦੇ ਵਿੱਚ ਮਿਲੇਗਾ ਮੁਨਾਫਾ?
ਮਿਲੂ, ਮਿਲ ਗਿਆ ਜੀ, ਮਿਲੂਗਾ ਕੀ, ਮਿਲ ਗਿਆ। ਪੰਜਾਬੀਅਤ ਉੱਠ ਖੜੀ। ਅੱਜ ਹਿੰਦੂਆਂ ਦੀਆਂ ਅੱਖਾਂ ਉਘੜ ਆਈਆਂ ਵੀ ਸਾਨੂੰ ਮਾਰਿਆ ਇਹਨਾਂ ਸਰਕਾਰਾਂ ਨੇ, ਸਿੱਖ ਨੇ ਨਹੀਂ ਕਿਸੇ ਨੇ ਮਾਰਿਆ। ਸਿੱਖਾਂ ਦੀਆਂ ਅੱਖਾਂ ਉਘੜ ਆਈਆਂ ਵੀ ਸਾਡਾ ਹਿੰਦੂ ਕੋਈ ਦੁਸ਼ਮਣ ਨਹੀਂ, ਸਾਡੇ ਭਰਾ ਹੈ।
ਹੂੰ
ਮੁਸਲਮਾਨਾਂ ਦੀਆਂ ਅੱਖਾਂ ਉਘੜ ਆਈਆਂ ਸਾਰਿਆਂ ਦੀਆਂ।
ਹੂੰ
ਤੇ ਇਹ ਹੁਣ ਸੱਚ ਨੂੰ ਵੋਟ ਪਊਗੀ, ਮਨਦੀਪ ਸਿੰਘ ਨੂੰ ਨਹੀਂ ਪੈਂਦੀ ਵੋਟ, ਸੱਚ ਨੂੰ ਪਊਗੀ, ਨਿਰੋਲਤਾ ਨੂੰ ਪਊਗੀ, ਬਸ।
ਹੂੰ ਹੂੰ
ਇਸ ਕਰਕੇ ਇਹ ਤਕਲੀਫ ਤਾਂ ਹੋਊਗੀ ਸਰਕਾਰਾਂ ਨੂੰ।
ਪੰਥਕ ਧਿਰਾਂ ਫਿਰ ਸਾਰੀਆਂ ਇਕੱਠੀਆਂ ਹੋ ਕੇ ਚੱਲਣਗੀਆਂ।
ਬਹੁਤ ਸੋਹਣੀ ਗੱਲ ਹੈ। ਜੇ ਇਹਨਾਂ 'ਚ ਕੋਈ ਪਾਟੂਗਾ ਫਿਰ ਉਹਨੂੰ ਤੁਸੀਂ ਸਿੱਖ ਨਾ ਮੰਨੋ। ਜਿਵੇਂ ਇਹ ਬਾਦਲ ਕੇ ਹੈ, ਇਹ ਮਨਦੀਪ ਸਿੰਘ ਨੂੰ ਕਦੋਂ ਚਾਹੁੰਦੇ ਆ?
ਹੂੰ
ਇਹ ਤਾਂ ਸੂਬੇ ਦੀ ਸਰਕਾਰ ਚਾਹੁੰਦੇ ਆ। ਇੱਕ ਪਾਸੇ ਕਹਿੰਦੇ ਅਸੀਂ ਅਕਾਲੀ ਦਲ ਆ ਜੀ, ਖੇਤਰੀ ਪਾਰਟੀ, ਖੇਤਰੀ ਪਾਰਟੀ, ਤੇ ਫਿਰ ਹੁਣ ਪਿੱਛੇ ਕਿਉਂ ਨਹੀਂ ਹਟਦੇ? ਉਹਨੂੰ ਕਿਉਂ ਨਹੀਂ ਸਮਰਥਨ ਦਿੰਦੇ? ਇਹ ਇਹਨਾਂ ਨੇ ਕਿਉਂ ਬੰਦਾ ਖੜਾ ਕੀਤਾ? ਕਾਰਨ ਕੀ ਹੈ? ਇਹ ਜੇ ਪਹਿਲਾਂ ਤੋਂ ਪੰਜਾਬ ਦੇ ਦੁਸ਼ਮਣ ਰਹੇ ਆ, ਪੰਜਾਬੀਅਤ ਦੇ ਰਹੇ ਆ ਤੇ ਧਰਮ ਦੇ ਰਹੇ ਆ, ਇਕੱਲੇ ਸਿੱਖਾਂ ਦੇ ਨਹੀਂ। ਚਲੋ ਆਪਣੇ ਧਰਮ ਨੂੰ ਜ਼ਿਆਦਾ ਨੁਕਸਾਨ ਹੋਇਆ ਆਪਾਂ ਨੂੰ ਤਾਂ ਦਰਦ ਆਉਂਦਾ, ਹਿੰਦੂ ਧਰਮ ਦਾ ਵੀ ਨੁਕਸਾਨ ਕੀਤਾ, ਭਰਾ ਨੂੰ ਭਰਾ ਨਾਲ ਲੜਾਇਆ ਇਹਨਾਂ ਨੇ।
ਇਸ ਕਰਕੇ ਮੈਂ ਖੁਸ਼ ਹਾਂ। ਤੇ ਦੂਜੀ ਗੱਲ ਹੈ, ਮੈਂ ਵਾਅਦੇ ਨਾਲ ਕਹਿੰਦਾ ਵੀ ਉਹ ਜਿੱਤੂਗਾ ਜੀ, ਪੱਚੀ ਹਜ਼ਾਰ ਵੋਟ ਤੇ ਜਿੱਤੂਗਾ, ਨੋਟ ਕਰ ਲਓ ਤੁਸੀਂ।
ਹੂੰ ਬਹੁਤ ਵੱਡੀ ਗੱਲ ਕਹਿਤੀ ਤੁਸੀਂ।
ਸ਼ੋਰ ਨੇ ਵੱਡੀ ਹੈ, ਜਦੋਂ ਮਰਜ਼ੀ ਆ ਕੇ ਕੋਈ ਦਾਅਵਾ ਕਰਕੇ ਦੇਖ ਸਕਦਾ, ਪੱਚੀ ਹਜ਼ਾਰ ਤੇ ਜਿੱਤੂਗਾ, ਸ਼ੋਰ ਜਿੱਤੂਗਾ, ਨੋ ਡਾਊਟ, ਕੋਈ ਸ਼ੱਕ ਨਹੀਂ ਇਹਦੇ ਚ, ਜਿੱਤੂਗਾ ਉਹ।
ਦਾਅਵਾ ਕਰਕੇ ਵੇਖ ਸਕਦੇ ਕਿ ਸ਼ਰਤ ਲਾ ਕੇ ਵੇਖ ਸਕਦੇ ਆ?
ਸ਼ਰਤ ਲਾ ਕੇ ਦੇਖ ਲੈਣ, ਕੋਈ ਰੁਕਾਵਟ ਹੈ?
ਹੂੰ ਕਿਉਂਕਿ ਵੋਟਾਂ 'ਚ ਆ ਕੇ ਸ਼ਰਤਾਂ ਵਾਲਾ ਬੜਾ ਕੰਮ ਚੱਲਦਾ ਹੁੰਦਾ।
ਹਾਂ ਚੱਲੂਗਾ, ਪਰ ਚੱਲ ਗਿਆ ਹੁਣ। ਹੁਣ ਬੱਚਾ ਬੱਚੀ ਉਹਦੇ ਨਾਲ ਖੜਾ ਹੈ, ਪੂਰਾ ਪੰਜਾਬ ਉੱਠ ਖੜਾ ਹੈ, ਸਾਡੇ ਸ਼ਹੀਦ ਉੱਠ ਖੜੇ ਨੇ ਜਿਹੜੇ ਇਹਨਾਂ ਨੇ ਬੇਗੁਨਾਹ ਮਾਰੇ, ਘਰਾਂ ਦੇ ਘਰ ਉਜਾੜੇ ਆ, ਨਾ ਖਾੜਕੂਆਂ ਦੇ ਲੱਗਦੇ ਰਹੇ ਆ।
ਹੂੰ
ਅੱਗੇ ਜੀ ਖਾੜਕੂ ਬੱਸਾਂ 'ਚੋਂ ਕੱਢ ਕੇ ਮਾਰਦੇ, ਖਾੜਕੂਆਂ ਦਾ ਬੱਸਾਂ ਵਾਲੇ ਨਾਲ ਕੋਈ ਵਿਰੋਧ ਨਹੀਂ ਸੀ। ਆਜ਼ਾਦੀ ਸਰਕਾਰ ਤੋਂ ਲੈਣੀ ਸੀ, ਬੱਸਾਂ ਵਾਲਿਆਂ ਤੋਂ ਨਹੀਂ ਸੀ। ਸ਼ਰਾਰਤਾਂ ਇਹਨਾਂ ਦੀਆਂ ਬਦਨਾਮ ਸਿੱਖਾਂ ਨੂੰ ਕੀਤਾ ਜੀ। ਅੱਜ ਨਹੀਂ ਕੋਈ ਸਿੱਖ ਸਿੱਖ ਨੂੰ ਕਿਸੇ ਹਿੰਦੂ ਨੂੰ ਮਾਰਦਾ, ਕੋਈ ਹਿੰਦੂ ਸਿੱਖ ਨੂੰ ਨਹੀਂ ਮਾਰਦਾ, ਕੋਈ ਕੁਛ ਨਹੀਂ ਗਾ। ਇਹ ਚੀਜ਼ ਹੈ।
ਹੂੰ ਠੀਕ ਹੈ, ਬੜੀ ਵੱਡੀ ਗੱਲ ਆ।
ਹਾਂਜੀ।
ਜੇ ਉਹ ਰਲ ਕੇ ਚੱਲਦੇ ਆ ਤੇ ਭਾਈ ਇਹਦੇ 'ਚ ਜਿੱਤ ਪੱਕੀ ਹੈ, ਤੇ ਜੇ ਵੱਖ ਹੁੰਦੇ ਆ ਤੇ ਉਹਨੂੰ ਸਿੱਖ ਨਾ ਮੰਨਿਆ ਜਾਵੇ?
ਨਾ ਨਾ,
ਕਿਉਂਕਿ ਵੋਟ ਪੋਲੀਟੀਕਲ ਤੌਰ ਤੇ ਸਾਰਿਆਂ ਦਾ ਹੱਕ ਹੁੰਦਾ ਹੈ, ਕੋਈ ਸਿਆਸੀ ਤੌਰ ਤੇ ਕੋਈ ਵੀ ਖੜ ਸਕਦੀ, ਕੋਈ ਵੀ ਧਿਰ ਖੜ ਸਕਦੀ, ਨਹੀਂ ਪਸੰਦ ਹੋ ਸਕਦਾ ਕੈਂਡੀਡੇਟ ਨੂੰ।
ਨਹੀਂ ਹੋ ਸਕਦਾ ਤਾਂ ਫਿਰ ਉਹ ਪੰਜਾਬ ਦਾ ਦੁਸ਼ਮਣ ਹੀ ਆ ਬਸ। ਪੰਜਾਬ ਦਾ ਦੁਸ਼ਮਣ ਆ, ਪੰਜਾਬ ਦਾ ਭਲਾ ਨਹੀਂ ਚਾਹੁੰਦਾ, ਉਹ ਆਪਦਾ ਸਵਾਰਥ ਚਾਹੁੰਦਾ, ਆਪਦੇ ਖਾਤਰ ਮੈਂ ਆਪਦੇ ਖਾਤਰ ਕਿਸੇ ਨਾਲ ਰਲ ਜਾਂ ਤੇ ਸਮਝ ਲਓ ਫਿਰ ਮੈਂ ਪੰਜਾਬ ਦਾ ਬੇੜਾ ਬਹਾਊਂਗਾ।
ਹੂੰ
ਪੰਜਾਬ ਦਾ ਬੇੜਾ ਤਾਂ ਨਹੀਂ ਬਹਿੰਦਾ। ਜ਼ੋਰ ਲਾ ਹਟੇ ਵੱਡੇ ਵੱਡੇ ਅਬਦਾਲੀ ਵਰਗੇ ਇੱਥੇ ਆ ਕੇ, ਨਾਦਰ ਵਰਗੇ, ਬਸ ਸਾਡੇ ਵਰਗੇ ਨਾਲ ਆਪਦਾ ਬਹਿ ਜਾਂਦੇ ਜਿਹੜੇ ਸੀ ਕਹਿੰਦੇ ਨਹੀਂ ਆਏ ਨਾ, ਫਿਰ ਆਪਾਂ ਵਿੱਚ ਰਹਿੰਦੇ ਆ, ਕਿਤੇ ਵਿਗਾੜ ਨਾ ਪੈ ਜੇ, ਪੈਂਦਾ ਨਾ ਪੈਂਦਾ ਰਵੇ।
ਕਹਿੰਦੇ ਕਿ ਜਿਹੜੀ ਜਿਮਨੀ ਚੋਣ ਹੁੰਦੀ ਆ, ਉਹ ਜਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਸਰਕਾਰ ਜਿਹਦੀ ਹੁੰਦੀ ਆ ਉਹਦੇ ਨਾਲ ਸਾਰੀ ਉਹਦੇ ਨਾਲ ਸਾਰਾ ਕੁਝ ਹੁੰਦਾ, ਅਫਸਰਸ਼ਾਹੀ ਨਾਲ ਹੁੰਦੀ ਆ, ਤੇ ਇਹਦੇ ਕਰਕੇ ਉਹ ਜਿੱਤ ਜਾਂਦੇ ਹੁੰਦੇ ਆ। ਆ ਤੁਹਾਡੇ ਗਿੱਦੜਬਾਹਾ ਵਾਲੀ ਸੀਟ ਜਾਂ ਹੋਰ ਕਈ ਸੀਟਾਂ ਇਦਾਂ ਦੀਆਂ ਹੋਈਆਂ ਨੇ, ਹੁਣ ਤੱਕ ਇਹਨਾਂ ਛੱਡੀਆਂ ਹੀ ਨਹੀਂ ਆਮ ਆਦਮੀ ਪਾਰਟੀ ਨੇ।
ਤੇ ਫਿਰ ਸਰਬਜੀਤ ਨੂੰ ਹਰਾਉਣ ਦੇ,
ਹੂੰ
ਠੀਕ ਹੈ, ਉਹ ਤਾਂ ਫਿਰ ਦੇਖਾਂਗੇ ਸਮਾਂ ਅੱਗੇ ਅੱਗੇ ਹੋਤਾ ਹੈ ਕਿਆ ਦੇਖेंगे, ਉਹ ਤਾਂ ਸਮਾਂ ਦੱਸੂਗਾ।
ਹੂੰ
ਹੁਣ ਦੂਜੀ ਗੱਲ, ਸਮਾਂ ਤਾਂ ਪਹਿਲਾਂ ਹੀ ਦੱਸੀ ਜਾਂਦਾ। ਹੁਣ ਸਾਈਨ ਬੋਰਡ ਸਾਹਮਣੇ ਆ ਗਿਆ ਭਾਈ ਮਨਦੀਪ ਸਿੰਘ ਦਾ,
ਹੂੰ
ਜਿਹੜਾ ਅਕਾਲ ਤਖਤ ਸਾਹਿਬ ਤੋਂ ਤੁਰ ਪਿਆ। ਇਹਨੂੰ ਆਖੋ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕਣ।
ਨਹੀਂ ਜਾਂਦੇ।
ਬਸ ਫਿਰ ਨਹੀਂ ਜਾਂਦੇ।
ਇਹ ਕਿਉਂ ਨਹੀਂ ਜਾਂਦੇ?
ਇਹ ਮੰਨਦੇ ਹੀ ਨਹੀਂ। ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਮਤਲਬ ਕੀ ਹੈ? ਕੁਰਸੀ ਜਾਣਗੇ, ਲੋਕ ਸਭਾ ਦੀ ਕੁਰਸੀ ਵੇਖਣਗੇ ਜਾਂ ਹੋਰ ਕਿਸੇ ਬੁੱਤਾਂ ਦੇ ਮੱਥੇ ਟੇਕਣਗੇ, ਬੇਅੰਤ ਵਰਗਿਆਂ ਦੇ, ਬੇਅੰਤ ਵਰਗਿਆਂ ਦੇ ਉੱਥੇ ਸੁੱਖਾਂ ਸੁੱਖ ਲੈਣਗੇ। ਇਹ ਚੀਜ਼ ਹੈ ਨਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਖਾਲਸਾ ਜੀ ਫਤਿਹ ਜੀ।